ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਉਹ ਖਾਲਾ ਟੱਪ ਕੇ ਤੁਸੀਂ ਦੇਖਿਆ ਹੀ ਹੋਣੀ।
ਤੇ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ।
ਅਹ ਗੱਡੀ ਓਵਰ ਕੰਟਰੋਲ ਹੋ ਗਈ।
ਓਵਰ ਕੰਟਰੋਲ, ਇਹ ਨਹੀਂ ਪਤਾ ਲੱਗਾ ਵੀ
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ।
ਹੁਣ ਹੁਣ ਕਿੱਥੇ ਹੈ ਜੀ?
ਹਸਪੀਟਲ ਲੱਗੇ
ਐਂਬੂਲੈਂਸ ਚ
ਇੱਕ ਦੇ ਇੱਕ ਘਾਇਲ ਆ ਜੀ, ਇੱਕ ਸਹੀ ਆ।
ਇੱਕ ਸਹੀ ਹੈ। ਮੀਆਂ ਬੀਬੀ ਸੀ?
ਨਹੀਂ।
ਬਿਆਸ। ਨਹੀਂ ਨਹੀਂ, ਇਧਰੋਂ ਕਹਿੰਦੇ ਆ ਰਿਹਾ, ਇਧਰੋਂ ਆ ਰਿਹਾ।
ਸਿੱਧੀ ਹੋਈ ਨਾ ਗੱਡੀ, ਸਿੱਧੀ ਐ।
ਮੈਨੂੰ ਨਹੀਂ ਪਤਾ ਕਿਹੜੇ ਲੈ ਕੇ ਗਏ।
ਸਿਵਲ ਹਸਪਤਾਲ ਖੜਿਆ।
ਸਿਵਲ ਹਸਪਤਾਲ ਆਖਣ ਦੇ ਕੇ ਆਏ।
ਸਰਕਾਰੀ ਹਸਪਤਾਲ ਕਪੂਰਥਲਾ।
ਮਨਦੀਪ ਤੇ
ਤੇ ਵੀ ਲੱਗੀ ਹੈ ਨਾ ਜੀ।
ਇੱਕ ਸਾਈਡ ਤੇ।
ਅੰਕਲ ਤੁਹਾਡਾ?
ਰਵਿੰਦਰ ਸਿੰਘ।
ਕਿੱਦਾਂ ਹੋਇਆ ਐਕਸੀਡੈਂਟ ਤੁਹਾਡਾ?
ਬਸ ਪਤਾ ਨਹੀਂ ਲੱਗਾ ਜੀ।
ਅੱਛਾ ਜੀ।
ਮੇਰਾ ਨਾਮ ਸੁਲਿੰਦਰ ਸਿੰਘ ਹੈ ਜੀ।
ਅੱਛਾ, ਅੱਜ ਇੱਕ ਹਾਦਸਾ ਹੋਇਆ ਆਪਣਾ ਬਾਈਪਾਸ ਤੇ।
ਹਾਂਜੀ।
ਤੇ ਕੀ ਕੀ ਰਿਹਾ ਮਾਮਲਾ, ਕੀ ਪੂਰਾ ਰਿਹਾ?
ਮਾਮਲਾ ਇਦਾਂ ਜੀ, ਗੱਡੀ ਇੱਧਰ ਜੰਮੂ ਪੈਲਸ ਤੋਂ ਆਈ, ਸਿੱਧੀ ਧੋਬੀ ਘਾਟ ਨੂੰ ਖਾਲਾ ਟੱਪ ਕੇ ਉੱਥੇ ਵੱਜੀ ਹੈ। ਤੇ ਬੜੇ ਹੀ ਜ਼ੋਰ ਨਾਲ ਸਵਾਰੀਆਂ ਕੱਢੀਆਂ ਵਿੱਚੋਂ ਤਾਕੀਆਂ ਤੋੜ ਤੋੜ ਕੇ।
ਠੀਕ ਹੈ ਜੀ। ਤੁਸੀਂ ਕੱਢੀਆਂ ਹੈਗੀਆਂ?
ਨੇ ਬੰਦੇ ਬਹੁਤ ਸਾਰੀ ਪਬਲਿਕ ਨੇ ਕੱਢੀਆਂ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਹਾਲਾਤ ਕੀ ਬਣੇ ਹੋਏ ਨੇ ਇਸ ਵੇਲੇ?
ਹਾਲਾਤ ਜਿਹੜਾ ਬਜ਼ੁਰਗ ਉਹਦਾ ਮੰਦਾ ਹਾਲ ਜ਼ਿਆਦਾ ਤੇ ਜਨਾਨੀ- ਨਹੀਂ, ਉਹ ਉਹ ਠੀਕ ਸੀ ਕੋ।
ਜਿਹੜਾ ਗੱਡੀ ਗੱਡੀ ਚਲਾ ਰਿਹਾ ਸੀ ਉਹਦੇ? ਅੱਛਾ, ਜਿਹੜਾ ਗੱਡੀ ਚਲਾ ਰਿਹਾ ਸੀ।
ਉਹ ਠੀਕ ਸੀ ਕੋ, ਉਹ ਸੱਟਾਂ ਉਹਦੇ ਬਹੁਤ ਲੱਗੀਆਂ।
ਕਿੰਨੇ ਜਾਣੇ ਸੀ ਗੱਡੀ 'ਚ?
ਚਾਰ ਜਣੇ ਜੀ।
ਅੱਛਾ, ਇਹ ਕਿੱਧਰੋਂ ਆ ਰਹੀ ਸੀਗੀ?
ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਉਹ ਖਾਲਾ ਟੱਪ ਕੇ ਤੁਸੀਂ ਦੇਖਿਆ ਹੀ ਹੋਣੀ ਹੈ।
ਤੇ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ।
ਅਹ ਗੱਡੀ ਓਵਰ ਕੰਟਰੋਲ ਹੋ ਗਈ।
ਓਵਰ ਕੰਟਰੋਲ, ਇਹ ਨਹੀਂ ਪਤਾ ਲੱਗਾ ਵੀ
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ।
ਹੁਣ ਹੁਣ ਕਿੱਥੇ ਹੈ ਜੀ ਜਿਹੜੇ?
ਹੁਣ ਤੋਂ ਲੈ ਗਿਆ ਹਸਪਤਾਲ ਹੁਣ।
ਅੱਛਾ, ਕਿੰਨੇ ਜਾਣਿਆਂ ਨੂੰ ਲੈ ਗਏ?
ਤਿੰਨਾਂ ਜਣਿਆਂ ਨੂੰ ਲੈ ਗਏ, ਚੌਂ ਜਣਿਆਂ ਨੂੰ, ਦੋ ਫੈਮਿਲੀ ਆ, ਇੱਕ ਬਜ਼ੁਰਗ ਆ ਤੇ ਇੱਕ ਡਰਾਈਵਰ ਜਿਹੜਾ।
ਹਾਲਤ ਕਿੱਦਾਂ ਜੀ ਉਹਨਾਂ ਦੀ?
ਹਾਂਜੀ।
ਹਾਲਤ ਕਿੱਦਾਂ ਉਹਨਾਂ ਦੀ?
ਹਾਲਤ ਜ਼ਿਆਦੀ ਆ ਜੀ, ਹਾਲਤ ਜ਼ਿਆਦੀ, ਜਿੰਨੀ ਸੱਟਾਂ ਲੱਗੀਆਂ, ਗੱਡੀ ਇਕੱਠੀ ਹੋਈ ਤੇ ਉਦੋਂ ਸੱਟਾਂ ਬਹੁਤ ਜ਼ਿਆਦੀ ਹੈ।
ਚਾਰ ਜਣੇ ਆ, ਇੱਕ ਬ੍ਰੌਡਡ ਸੀ ਜਿਹਦਾ ਨਾਮ ਭਜਨ ਸਿੰਘ ਸੀ, ਤਿੰਨ ਪੇਸ਼ੈਂਟ ਰਵਿੰਦਰ ਸਿੰਘ, ਗੁਰਪ੍ਰੀਤ ਕੌਰ ਤੇ ਅਮਰਜੀਤ ਕੌਰ, ਜਿਨ੍ਹਾਂ ਦਾ ਇੱਥੇ ਇਲਾਜ ਹੋਇਆ ਤੇ ਫਰਦਰ ਰੈਫਰ ਕਰ ਦਿੱਤਾ ਗਿਆ ਉਹਨੂੰ ਹਾਇਰ ਸੈਂਟਰ।
ਅੱਛਾ ਜੀ, ਤੇ ਡਾਕਟਰ ਸਾਹਿਬ, ਹੋਇਆ ਕੱਚ ਸੀਗੇ ਇਹ, ਕਿ- ਕਿਸ ਚੀਜ਼ ਸੀਗੇ ਇਹ?
ਇਹ ਗੱਡੀ ਸੀ, ਗੱਡੀ ਇਹਨਾਂ ਦੀ ਪਲਟ ਗਈ ਹੈ, ਕਿਸੇ ਟੋਏ ਦੇ ਵਿੱਚ ਜਾ ਡਿੱਗੀ, ਜਿਹਦੇ ਅੱਗੇ ਇਹਨਾਂ ਦੇ ਅ, ਸੱਟਾਂ ਲੱਗੀਆਂ।
ਅੱਛਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਸਾਰੇ ਜਿਹੜੇ ਇੰਜਰਡ ਨੇ ਬਾਕੀ?
ਕਈਆਂ ਦੇ ਹੈਡ ਇੰਜਰੀ ਸੀ, ਕਈਆਂ ਦੇ ਕ੍ਰਸ਼ ਇੰਜਰੀ ਸੀ, ਕਈਆਂ ਦੇ ਫ੍ਰੈਕਚਰ ਡਾਊਟ ਸੀਗਾ ਤੇ ਮਤਲਬ ਉਹ patient on referral referral request further higher centre ਲੈ ਗਏ ਉਹਨਾਂ ਨੂੰ।
ਆਪਣੇ ਕਹੇ ਤੇ ਲੈ ਗਏ ਜਾਂ ਤੁਸੀਂ ਰੈਫਰ
ਹਾਂਜੀ, ਹਾਂਜੀ ਹਾਂਜੀ।
ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਉਹ ਖਾਲਾ ਟੱਪ ਕੇ ਤੁਸੀਂ ਦੇਖਿਆ ਹੀ ਹੋਣੀ ਹੈ।
ਤੇ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ।
ਅਹ ਗੱਡੀ ਓਵਰ ਕੰਟਰੋਲ ਹੋ ਗਈ।
ਓਵਰ ਕੰਟਰੋਲ, ਇਹ ਨਹੀਂ ਪਤਾ ਲੱਗਾ ਵੀ
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ।
ਹੁਣ ਹੁਣ ਕਿੱਥੇ ਹੈ ਜੀ?
ਹਸਪੀਟਲ ਲੱਗੇ
ਐਂਬੂਲੈਂਸ ਚ
ਇੱਕ ਦੇ ਇੱਕ ਘਾਇਲ ਆ ਜੀ, ਇੱਕ ਸਹੀ ਆ।
ਇੱਕ ਸਹੀ ਹੈ। ਮੀਆਂ ਬੀਬੀ ਸੀ?
ਨਹੀਂ।
ਬਿਆਸ। ਨਹੀਂ ਨਹੀਂ, ਇਧਰੋਂ ਕਹਿੰਦੇ ਆ ਰਿਹਾ, ਇਧਰੋਂ ਆ ਰਿਹਾ, ਸਿੱਧੀ
ਸਿੱਧੀ ਹੋਈ ਨਾ ਗੱਡੀ, ਸਿੱਧੀ ਐ।
ਮੈਨੂੰ ਨਹੀਂ ਪਤਾ ਕਿਹੜੇ ਲੈ ਕੇ ਗਏ।
ਸਿਵਲ ਹਸਪਤਾਲ ਖੜਿਆ?
ਸਿਵਲ ਹਸਪਤਾਲ ਆਖਣ ਡੈ ਕੇ ਆਏ।
ਸਰਕਾਰੀ ਹਸਪਤਾਲ ਕਪੂਰਥਲਾ।
ਮਨਦੀਪ ਤੇ।